Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਾਨਸਾ ਵਿਖੇ ਧੀਆਂ ਦੀ ਲੋਹੜੀ ਮੇਲੇ ਤੇ ਤਰਤਾਲੀ ਪ੍ਰ- ਪ੍ਰਤਿਭਾਵਾਨ ਧੀਆਂ ਦਾ ਕੀਤਾ ਸਨਮਾਨ। ਮਾਨਸਾ ਵਿਖੇ ਸੱਭਿਆਚਾਰਕ ਚੇਤਨਾ ਮੰਚ ਵੱਲੋਂ ਉੱਨੀਵਾਂ ਲੋਹੜੀ ਦੀਆਂ ਸੇ ਮੇਲਾ ਮਾਤਾ ਸੁੰਦਰੀ ਗਰਲਜ਼ ਕਾਲਜ ਦੇ ਵਿੱਚ ਕਰਵਾਇਆ ਗਿਆ ਤੇ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੀਆਂ ਤੇ ਤਰਤਾਲੀ ਪ੍ਰਤਿਭਾਵਾਨ ਧੀਆਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਦੌਰਾਨ ਇਹਨਾਂ ਧੀਆਂ ਨੂੰ ਖੁੱਲ੍ਹੀ ਜੀਪ ਦੇ ਵਿੱਚ ਪੂਰੇ ਸ਼ਹਿਰ 'ਚ ਫੁੱਲਾਂ ਦੀ ਵਰਖਾ ਦੇ ਨਾਲ ਸਨਮਾਨ ਤੱਕ ਲਿਆਂਦਾ ਗਿਆ। ਸੱਭਿਆਚਾਰਕ ਚੇਤਨਾ ਮੰਚ ਵੱਲੋਂ ਮਾਨਸਾ ਦੀ ਮਾਤਾ ਸੁੰਦਰੀ ਗਰਲਜ਼ ਕਾਲਜ ਵਿਖੇ ਉੱਨੀਵਾਂ ਧੀਆਂ ਦੀ ਲੋਹੜੀ ਮੇਲਾ ਸ਼ਾਨੋ ਸ਼ੌਕਤ ਦੇ ਨਾਲ ਕਰਵਾਇਆ ਗਿਆ। ਇਸ ਮੇਲੇ ਵਿੱਚ ਵੱਖ-ਵੱਖ ਕਲਾਕਾਰਾਂ ਵੱਲੋਂ ਪਹੁੰਚ ਕੇ ਸੱਭਿਆਚਾਰਕ ਪ੍ਰੋਗਰਾਮ ਕੇ ਪੇਸ਼ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰਨ ਵਾਲੀਆਂ ਮਾਨਸਾ ਜ਼ਿਲ੍ਹੇ ਦੀਆਂ ਤਰਤਾਲੀ ਧੀਆਂ ਦਾ ਮੰਚ ਵੱਲੋਂ ਸਨਮਾਨ ਕੀਤਾ ਗਿਆ। ਜੱਜ ਅਤੇ ਨਾਇਬ ਤਹਿਸੀਲਦਾਰ ਬਣੀਆਂ ਧੀਆਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਹੀ ਖੁਸ਼ੀ ਕਿ ਅੱਜ ਸੱਭਿਆਚਾਰਕ ਚੇਤਨਾ ਮੰਚ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸੱਭਿਆਚਾਰਕ ਚੇਤਨਾ ਮੰਚ ਵੱਲੋਂ ਹਰ ਸਾਲ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ ਤੇ ਇਹਨਾਂ ਧੀਆਂ ਦਾ ਸਨਮਾਨ ਵੀ ਕੀਤਾ ਜਾਂਦਾ ਹੈ। ਇਹਨਾਂ ਕਿਹਾ ਕਿ ਅੱਜ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦਾ ਇਸ ਸੱਭਿਆਚਾਰਕ ਚੇਤਨਾ ਮੰਚ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਉਹਨਾਂ ਹੋਰ ਮਾਪਿਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਆਪਣੀਆਂ ਧੀਆਂ ਨੂੰ ਅੱਗੇ ਵਧਣ ਦਾ ਮੌਕਾ ਦੇਵੇ, ਉਹ ਹਰ ਖੇਤਰ ਵਿੱਚ ਆਪਣੇ ਮਾਪਿਆਂ ਤੇ ਮਾਪਿਆਂ ਜ਼ਿਲ੍ਹੇ ਦਾ ਨਾਮ ਰੋਸ਼ਨ ਕਰ ਸਕਣ। ਪੱਤਰਕਾਰ ਭਗਵੰਤ ਚਹਿਲ, ਮਾਨਸਾ ਦੀ ਰਿਪੋਰਟ।
ਅਤੇ ਮੈਂ ਨਾਇਬ ਤਹਿਸੀਲਦਾਰ ਦੀ ਪੋਸਟ ਦੇ ਉੱਤੇ ਅ, ਇਸ ਵਾਰ ਸਿਲੈਕਟ ਹੋਈ ਹਾਂ। ਮੈਨੂੰ ਸੱਭਿਆਚਾਰਕ ਚੇਤਨਾ ਮੰਚ ਦਾ ਜੋ ਇਸ ਵਾਰ ਉੱਨੀਵਾਂ ਪ੍ਰੋਗਰਾਮ ਹੈ, ਉੱਥੇ ਸਨਮਾਨਿਤ ਕਰਨ ਦਾ ਜੋ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਉਸ ਤੇ ਮੈਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੀ ਹਾਂ। ਇਸ ਵਾਰ ਅ, ਸੱਭਿਆਚਾਰਕ ਚੇਤਨਾ ਮੰਚ ਵੱਲੋਂ ਇਕੱਤੀ ਧੀਆਂ ਦਾ ਸਨਮਾਨ ਕਰਨਾ ਹੈ, ਜੋ ਇਹ ਹਰ ਇੱਕ ਸਾਲ ਦੋ ਹਜ਼ਾਰ ਪੰਜ ਤੋਂ ਅ, ਧੀਆਂ ਵਾਸਤੇ ਬਹੁਤ ਜ਼ਿਆਦਾ ਸਨਮਾਨ ਦੀ ਗੱਲ ਹੈ।
ਕਿਵੇਂ ਕੀ ਕਹੋਗੇ, ਲੋਹੜੀ, ਧੀਆਂ ਦੀ ਲੋਹੜੀ ਮਨਾਈ?
ਧੀਆਂ ਦੀ ਲੋਹੜੀ ਜੋ ਇਹ ਮਨਾਉਂਦੇ ਨੇ ਹਰ ਇੱਕ ਸਾਲ, ਉਹਦੇ ਵਾਸਤੇ ਅਤੇ ਧੀਆਂ ਦਾ ਬਹੁਤ ਵੱਡੀ ਧੀਆਂ ਨੂੰ ਸਨਮਾਨ ਦੀ ਗੱਲ ਹੈ।
ਅੱਜ ਬੜੀ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਇਸ ਉੱਨੀਵੇਂ ਲੋਹੜੀ ਮੇਲੇ ਦੌਰਾਨ ਅਸੀਂ ਜਿਹੜੀਆਂ ਮਾਨਸਾ ਜ਼ਿਲ੍ਹੇ ਦੀਆਂ ਉਹਨਾਂ ਹੋਣਹਾਰ ਧੀਆਂ ਦਾ ਸਨਮਾਨ ਕਰ ਰਹੇ ਹਾਂ, ਜਿਨ੍ਹਾਂ ਚੋਂ ਇੱਕ ਕੁੜੀ ਜੱਜ ਵੀ ਬਣੀ ਹੈ, ਇੱਕ ਨਾਇਬ ਤਹਿਸੀਲਦਾਰ ਬਣੀ ਹੈ ਤੇ ਏਸ਼ੀਆਈ ਖੇਡਾਂ ਚੋਂ ਦੋ ਸਾਡੀਆਂ ਲੜਕੀਆਂ ਨੇ ਮੈਡਲ ਜਿੱਤੇ ਹੈ। ਵੱਖ-ਵੱਖ ਜਿਹੜੇ ਸਿੱਖਿਆ ਬੋਰਡ ਦੇ, ਭਾਵੇਂ ਉਹ ਪੰਜਵੀਂ ਦਾ ਨਤੀਜਾ ਹੋਵੇ, ਅੱਠਵੀਂ ਦਾ ਹੋਵੇ, ਦਸਵੀਂ ਦਾ ਹੋਵੇ, ਬਾਰ੍ਹਵੀਂ ਦਾ ਹੋਵੇ, ਉਹਨਾਂ ਚੋਂ ਟੌਪ ਕੀਤਾ, ਉਹ ਬੱਚੀਆਂ ਵੀ ਇਸ ਸਮਾਗਮ 'ਚ ਸਨਮਾਨਿਤ ਹੋਈਆਂ ਨੇ। ਇਸ ਤੋਂ ਇਲਾਵਾ ਖੇਡਾਂ ਦੇ ਖੇਤਰ 'ਚ ਹੋਵੇ, ਸੱਭਿਆਚਾਰ ਦੇ ਖੇਤਰ ਵਿੱਚ ਹੋਵੇ, ਪੰਜਾਬ ਪੱਧਰ ਤੇ, ਨੈਸ਼ਨਲ ਪੱਧਰ ਤੇ ਉਹਨਾਂ ਨੇ ਜਿਹੜੀਆਂ ਬੱਚ- ਬੱਚੀਆਂ ਨੇ ਮੱਲਾਂ ਮਾਰੀਆਂ, ਉਹਨਾਂ ਨੂੰ ਸਨਮਾਨਿਤ ਕਰਦੇ ਹਾਂ ਅਸੀਂ ਬੜੀ ਮਾਣ ਮਹਿਸੂਸ ਕਰ ਰਹੇ ਹਾਂ।
ਜਿਹੜੀਆਂ ਇਹ ਧੀਆਂ, ਬਹੁਤ ਸਾਰੀਆਂ ਧੀਆਂ ਨੇ ਅੱਜ ਇਹਨਾਂ ਨੂੰ ਸ਼ਹਿਰ ਦੇ ਵਿੱਚ।
ਇੱਕ ਵੱਖਰੇ ਤਰੀਕੇ ਦੇ ਨਾਲ ਲਿਆਂਦਾ ਗਿਆ ਇਸ ਸਮਾਗਮ ਨੂੰ।
ਅਸ ਇਸ ਗੱਲ ਦੇ ਵੀ ਇਸ ਅ, ਸਮਾਗਮ ਦੀ ਇਹ ਵੀ ਵਿਲੱਖਣਤਾ ਰਹੀ ਹੈ ਕਿ ਪੂਰੇ ਸ਼ਹਿਰ 'ਚ ਜਦੋਂ ਅਸੀਂ ਆ ਰਹੇ ਸੀ, ਮਾਰਚ ਕਰਦੇ ਹਾਂ, ਪੂਰੇ ਸ਼ਹਿਰ ਵਾਸੀਆਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਬੈਂਡ ਦੀਆਂ ਧੁਨਾਂ ਤੇ ਬਹੁਤ ਹੀ ਮਹਿਕ, ਬਹੁਤ ਹੀ ਖੂਬਸੂਰਤ ਦ੍ਰਿਸ਼ ਸੀ ਉਹ, ਜਦੋਂ ਪੂਰੇ ਸ਼ਹਿਰ ਦੇ ਵਾਸੀ ਇਹਨਾਂ ਧੀਆਂ ਦੇ ਮਾਣ ਮਹਿਸੂਸ ਕਰ ਰਹੇ ਸੀ, ਫੁੱਲਾਂ ਦੀ ਵਰਖਾ ਵਰਖਾ ਕਰ ਰਹੇ ਸੀ, ਜਿਸ ਕਰਕੇ ਇਹਨਾਂ ਧੀਆਂ ਦਾ, ਉਹਨਾਂ ਮਾਪਿਆਂ ਦਾ ਮਾਣ ਹੋਰ ਵਧਿਆ ਹੈ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ 'ਚ ਬਹੁਤ ਵੱਡੀਆਂ ਮੱਲਾਂ ਮਾਰੀਆਂ।
ਇੱਥੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਉੱਨੀਵਾਂ ਪੰਜਾਬ ਚੇਤਨਾ ਮੰਚ ਵੱਲੋਂ ਅ, ਮਾਨਸਾ ਦੀਆਂ ਜਿਹੜੀਆਂ ਧੀਆਂ ਨੇ ਉੱਚ ਪ੍ਰਾਪਤੀਆਂ ਪ੍ਰਾਪਤ ਕੀਤੀਆਂ ਵੱਖ-ਵੱਖ ਖੇਤਰਾਂ ਵਿੱਚ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਕੁੱਲ ਇਕਤਾਲੀ ਧੀਆਂ ਦਾ ਸਨਮਾਨ ਕਰਨ ਦੇ ਲਈ ਇੱਥੇ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਤੇ ਲੋਹੜੀ ਦੇ ਖਾਸ ਮੌਕੇ ਤੇ ਸਾਨੂੰ ਸਭ ਨੂੰ ਇਸ ਅ, ਮਹਾਨ ਅ, ਮੌਕੇ ਦਾ ਹਿੱਸਾ ਬਣਨ ਦਾ ਮੌਕਾ ਮਿਲ ਰਿਹਾ ਤੇ ਅਸੀਂ ਧੰਨਵਾਦੀ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਅ, ਖੇਤਰ ਦੀਆਂ ਧੀਆਂ ਏਦਾਂ ਹੀ ਅੱਗੇ ਵਧਦੀਆਂ ਰਹਿਣ ਤੇ ਉਹਨਾਂ ਨੂੰ ਏਦਾਂ ਹੀ ਸਨਮਾਨ ਕਰਨ ਲਈ ਬੁਲਾਇਆ ਜਾਵੇ।
ਹੋਰ ਧੀਆਂ ਦੇ ਲਈ ਕੀ ਕਹੋਗੇ, ਜਿਹੜੀਆਂ ਹੋਰ ਧੀਆਂ ਨੇ ਜਾਂ ਖੇਤਰਾਂ ਦੇ ਵਿੱਚ ਅੱਗੇ ਵਧਣਾ ਚਾਹੁੰਦੀਆਂ ਨੇ, ਮਾਪੇ ਕਈ ਉਹਨਾਂ ਦਾ ਸਾਥ ਨਹੀਂ ਦਿੰਦੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਆਪਣੀ ਆਪਣੇ ਉਪਰਾਲਿਆਂ ਨੂੰ ਕੰਟੀਨਿਊ ਰੱਖੋ, ਆਪਣੇ ਐਫਰਟਸ ਨੂੰ ਕੰਟੀਨਿਊ ਰੱਖੋ, ਆਪਣੇ ਪੇਰੈਂਟਸ ਨੂੰ ਰਿਕੁਐਸਟ ਕਰੋ ਕਿ ਉਹ ਤੁਹਾਡਾ ਸਪੋਰਟ ਕਰਨ, ਠੀਕ ਹੈ? ਆਪਣਾ ਜੋ ਵੀ ਤੁਹਾਡਾ ਟੀਚਾ ਹੈ, ਉਹਦੇ ਲਈ ਕੰਸਿਸਟੈਂਟਲੀ ਐਫਰਟਸ ਕਰੋ ਤੇ ਇੱਕ ਨਾ ਇੱਕ ਦਿਨ ਕਾਮਯਾਬੀ ਜ਼ਰੂਰ ਤੁਹਾਡੇ ਕਦਮ ਚੁੰਮੇਗੀ।
ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਅੱਗੇ?
ਬਿਲਕੁਲ ਸਰ, ਇਦਾਂ ਦੇ ਪ੍ਰੋਗਰਾਮਾਂ ਦੇ ਨਾਲ ਅ, ਧੀਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਐਨਕਰੇਜਮੈਂਟ ਮਿਲਦੀ ਹੈ, ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਕਿ ਅੱਜ ਕੱਲ ਅਸੀਂ ਵੀ ਇਸ ਅ, ਮਤਲਬ ਮੰਚ ਤੇ ਆ ਕੇ ਸਨਮਾਨ ਚਿੰਨ੍ਹ ਲਈਏ। ਤਾਂ ਇਦਾਂ ਹੀ ਇਦਾਂ ਦੇ ਪ੍ਰੋਗਰਾਮ ਹੈ ਜਿਹੜੇ ਉਹ ਬੱਚਿਆਂ ਤੇ ਮਾਪਿਆਂ ਨੂੰ ਉਤਸ਼ਾਹ ਦਿੰਦੇ ਆ, ਉਹਨਾਂ ਨੂੰ ਐਨਕਰੇਜਮੈਂਟ ਦਿੰਦੇ ਆ।